ਹਾਂਜੀ ਮਿੱਤਰੋ, ਅੱਜ ਆਪਾਂ ਪਿੰਡ ਭੁੱਟਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਆਏ ਸੀ ਤੇ ਇਹ ਪਿੰਡ ਮੇਰੇ ਰਾਏ ਪਿੰਡ ਦੇ ਬਿਲਕੁਲ ਨਜ਼ਦੀਕ ਹੈ ਤੇ ਪਿੰਡ ਦੇ ਵਿੱਚ ਇੱਕ ਬੱਸ ਸਟੈਂਡ ਹੈ ਤੇ ਬੱਸ ਸਟੈਂਡ ਤੋਂ ਇਲਾਵਾ ਪਿੰਡ ਦੇ ਵਿੱਚ ਇੱਕ ਬਹੁਤ ਸੋਹਣਾ ਸਕੂਲ ਆ, ਸਰਕਾਰੀ ਐਲੀਮੈਂਟਰੀ ਸਕੂਲ, ਜੋ ਕਿ ਪਹਿਲੀ ਤੋਂ ਲੈ ਕੇ ਪੰਜਵੀਂ ਤੱਕ ਆ। ਤੇ ਸਾਡੇ ਬਜ਼ੁਰਗ ਆ ਜਿਹੜੇ ਤਾਸ਼ ਖੇਡ ਰਹੇ ਸੀ ਤੇ ਮੈਂ ਗੱਲਾਂ ਬਾਤਾਂ ਮਾਰੀਆਂ। ਤੇ ਜਿਹੜੇ ਸਾਡੇ ਬਾਹਰ ਨੌਜਵਾਨ ਵੀਰ ਨੇ, ਜਿਹੜੇ ਐਨ ਆਰ ਆਈ ਵੀਰ ਨੇ, ਉਹ ਸਾਡੇ ਇਹਨਾਂ ਪਿੰਡਾਂ ਦੀਆਂ ਰੌਣਕਾਂ ਨੂੰ ਦੇਖ ਕੇ ਆਨੰਦ ਮਾਣਦੇ ਨੇ ਤੇ ਉਹ ਦਾਦੇ ਤੇ ਬਜ਼ੁਰਗਾਂ ਨੂੰ ਦੇਖ ਕੇ ਖੁਸ਼ ਹੁੰਦੇ ਨੇ ਵੀ ਉਹ ਪੂਰੀ ਚੜ੍ਹਦੀ ਕਲਾ ਦੇ ਵਿੱਚ ਨੇ। ਤੇ ਸਾਡੇ ਵੀਰ ਜਿਹੜੀਆਂ ਬੀਹੀਆਂ ਦੇ ਵਿੱਚ ਖੇਡੇ ਹੁੰਦੇ ਸੀ, ਐਨ ਆਰ ਆਈ ਵੀਰ ਛੋਟੇ ਹੁੰਦੇ ਸੀ ਜਦੋਂ, ਤਾਂ ਉਹ ਵੀ ਬੀਹੀਆਂ ਨੂੰ ਦੇਖ ਕੇ ਸਾਡੇ ਵੀਰ ਖੁਸ਼ ਹੋ ਜਾਂਦੇ ਨੇ ਉਹਨਾਂ ਬੀਹੀਆਂ ਨੂੰ। ਤੇ ਪਿੰਡ ਦੇ ਵਿੱਚ ਜਦੋਂ ਅਸੀਂ ਅੰਦਰ ਗਏ ਤਾਂ ਪਿੰਡ ਦੇ ਵਿੱਚ ਬਹੁਤ ਸੋਹਣੇ ਸੋਹਣੇ ਜਿਹੜੇ ਘਰ ਸਾਨੂੰ ਦੇਖਣ ਨੂੰ ਮਿਲੇ, ਬਹੁਤ ਸੋਹਣੀਆਂ ਸੋਹਣੀਆਂ ਪਿੰਡ ਦੇ ਵਿੱਚ ਜਿਹੜੀਆਂ ਕੋਠੀਆਂ ਪਾਈਆਂ ਹੋਈਆਂ ਸੀਗੀਆਂ ਤੇ ਬਹੁਤ ਸੋਹਣੀਆਂ ਜਿਹੜੀਆਂ ਪਿੰਡ ਦੇ ਵਿੱਚ ਬੀਹੀਆਂ ਬਣੀਆਂ ਹੋਈਆਂ ਸੀਗੀਆਂ। ਤੇ ਪਿੰਡ ਦੇ ਵਿੱਚ ਇੱਕ ਬਹੁਤ ਸੋਹਣਾ ਜਿਹੜਾ ਸਾਨੂੰ ਦਰਵਾਜ਼ਾ ਦੇਖਣ ਨੂੰ ਮਿਲਿਆ, ਜੋ ਕਿ ਅਕਸਰ ਹਰ ਪਿੰਡਾਂ ਦੇ ਵਿੱਚ ਜਿਹੜਾ ਦਰਵਾਜ਼ਾ ਪਾਇਆ ਹੀ ਜਾਂਦਾ ਆ ਤੇ ਇਹ ਬਹੁਤ ਸੋਹਣਾ ਬਣਿਆ ਹੋਇਆ ਸੀ। ਜਦੋਂ ਅਸੀਂ ਦਰਵਾਜ਼ੇ ਤੋਂ ਅੱਗੇ ਗਏ ਤਾਂ ਬਹੁਤ ਸੋਹਣੀ ਬੀਹੀ ਜਿਹੜੀ ਸਾਨੂੰ ਦੇਖਣ ਨੂੰ ਮਿਲੀ। ਇਹ ਜਿਹੜੀਆਂ ਬੀਹੀਆਂ ਨੇ, ਇਹ ਜਿਹੜੀਆਂ ਪਿੰਡਾਂ ਦੀਆਂ ਸੁੰਦਰਤਾ ਨੂੰ ਹੋਰ ਵਧਾ ਦਿੰਦੀਆਂ ਨੇ। ਅਕਸਰ ਇਹ ਜਿਹੜੀਆਂ ਬੀਹੀਆਂ ਨੇ ਸਾਨੂੰ ਹਰ ਪਿੰਡਾਂ ਦੇ ਵਿੱਚ ਭੀੜੀਆਂ ਭੀੜੀਆਂ ਦੇਖਣ ਨੂੰ ਮਿਲ ਜਾਂਦੀਆਂ ਨੇ। ਇਸ ਤੋਂ ਇੱਕ ਗੁਰੂ ਘਰ ਆ ਜੋ ਕਿ ਬਹੁਤ ਸੋਹਣਾ ਬਣਿਆ ਹੋਇਆ ਸੀ। ਇਸ ਤੋਂ ਇਲਾਵਾ ਨੇ ਗੱਲ ਕਰੀਏ ਪਿੰਡ ਦੇ ਵਿੱਚ ਡੈਰੀਆਂ ਦੀ, ਤਾਂ ਪਿੰਡ ਦੇ ਵਿੱਚ ਇੱਕ ਹੀ ਡੈਰੀ ਆ ਤੇ ਪਿੰਡ ਵਾਲਿਆਂ ਦੀਆਂ ਜਿਹੜੀਆਂ ਦੁੱਧ ਦੀਆਂ ਸਹੂਲਤਾਂ ਨੇ ਇੱਥੋਂ ਹੀ ਪੂਰੀਆਂ ਹੋ ਜਾਂਦੀਆਂ ਨੇ। ਤੇ ਇਹ ਪਿੰਡ ਦੀ ਜਿਹੜੀ ਵੇਰਕਾ ਵਾਲੀ ਡੈਰੀ ਆ, ਬਹੁਤ ਸੋਹਣੀ ਡੈਰੀ ਬਣੀ ਹੋਈ ਸੀ। ਜਦੋਂ ਅਸੀਂ ਅੱਗੇ ਗਏ ਤਾਂ ਸਾਨੂੰ ਪਿੰਡ ਦੇ ਵਿੱਚ ਬਹੁਤ ਸੋਹਣਾ ਸਥਾਨ ਮਿਲਿਆ ਤੇ ਇਹ ਪਿੰਡ ਦਾ ਸ਼ਹੀਦ ਸਿੰਘ ਸਥਾਨ ਆ। ਤੁਸੀਂ ਦੇਖ ਲਓ, ਬਹੁਤ ਸੋਹਣਾ ਬਣਿਆ ਹੋਇਆ ਪਿੰਡ ਭੁੱਟੇ ਦੇ ਵਿੱਚ ਇਹ। ਤੇ ਜਦੋਂ ਅੱਗੇ ਅੱਗੇ ਗਏ ਆਪਾਂ ਤਾਂ ਸਾਨੂੰ ਬਹੁਤ ਸੋਹਣੀਆਂ ਸੋਹਣੀਆਂ ਜਿਹੜੀਆਂ ਪਿੰਡ ਦੇ ਵਿੱਚ ਕੋਠੀਆਂ ਦੇਖਣ ਨੂੰ ਮਿਲੀਆਂ, ਜੋ ਕਿ ਪਿੰਡ ਦੀਆਂ ਰੌਣਕਾਂ ਤੇ ਪਿੰਡ ਦੀ ਸੁੰਦਰਤਾ ਨੂੰ ਵਧਾ ਦਿੰਦੀਆਂ ਨੇ। ਤੇ ਇਸ ਤੋਂ ਇਲਾਵਾ ਪਿੰਡ ਦੇ ਵਿੱਚ ਇੱਕ ਜਿਹੜਾ ਖੇਡ ਦਾ ਮੈਦਾਨ ਵੀ ਬਣਿਆ ਹੋਇਆ ਆ ਤੇ ਬਹੁਤ ਹੀ ਆਲੀਸ਼ਾਨ ਜਿਹੜਾ ਖੇਡ ਦਾ ਮੈਦਾਨ ਪਿੰਡ ਭੁੱਟੇ ਦੇ ਵਿੱਚ ਬਣਿਆ ਹੋਇਆ ਆ। ਤੇ ਮੈਨੂੰ ਤਾਂ ਬਹੁਤ ਸੋਹਣਾ ਇਹ ਜਿਹੜਾ ਗਰਾਊਂਡ ਲੱਗਿਆ, ਕਿਉਂਕਿ ਇੱਦਾਂ ਦਾ ਸਾਡੇ ਪਿੰਡ ਦੇ ਵਿੱਚ ਵੀ ਜਿਹੜਾ ਤਿਆਰ ਹੋਇਆ ਹੋਇਆ ਐਨ ਵਧੀਆ। ਤੇ ਇਹ ਜਿਹੜਾ ਗਰਾਊਂਡ ਆ, ਇਹ ਪਿੰਡ ਭੁੱਟੇ ਦੀ ਧਰਤੀ 'ਤੇ ਵੀ ਜਿਹੜਾ ਬਣਿਆ ਹੋਇਆ ਇਹ ਤੇ ਤਿਆਰ ਹੋ ਰਿਹਾ ਵਧੀਆ ਤਰੀਕੇ ਨਾਲ। ਤੇ ਮੈਨੂੰ ਆਸ ਆ ਵੀ ਇਹ ਜਿਹੜਾ ਗਰਾਊਂਡ ਆ, ਇਹ ਵੀ ਬਹੁਤ ਵਧੀਆ ਜਿਹੜਾ ਬਣ ਕੇ ਇੱਕ ਦਿਨ ਤਿਆਰ ਹੋ ਜਾਊਗਾ। ਤੇ ਇਸ ਵੀਡੀਓ ਨੂੰ ਮੇਰੇ ਦਲਜੀਤ ਭਰਾ ਨੇ ਜਿਹੜਾ ਸਪਾਂਸਰ ਕੀਤਾ ਆ। ਤੇ ਨੇ ਤੁਹਾਨੂੰ ਸਾਡਾ ਅੱਜ ਦਾ ਬਲੌਗ ਵਧੀਆ ਲੱਗਿਆ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਸਾਡੇ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ ਜੀ ਬਹੁਤ ਬਹੁਤ।